ਏ ਜੀ ਸਰ ਬਹੁਤ ਟਾਈਮ ਦਾ ਇਹ ਜਿਹੜਾ ਸੀਗਾ ਬੰਦਾ ਤੰਗ ਕਰ ਰਿਆ ਸੀ ਬੱਚਿਆਂ ਨੂੰ ਬਹੁਤ ਟਾਈਮ ਦਾ ਕੁੱਟਮਾਰ ਕਰ ਰਿਆ ਸੀਗਾ ਕਿ ਕੱਲ ਤਾਂ ਕੁਝ ਜਿਆਦਾ ਹੱਦ ਪਰ ਕਰ ਗਿਆ ਵੀ ਬੱਚਿਆਂ ਨੂੰ ਪਹਿਲਾਂ ਤਾਂ ਉਹਨਾਂ ਦੇ ਮਾਗਰ ਪੈ ਗਿਆ ਰੈਫਰ ਲੈ ਕੇ ਤਾਂ ਕਿ ਜੋ ਬਾਰ ਬੱਚੇ ਉਹਨਾਂ ਨੂੰ ਖੜਾ ਛੜਾ ਕੇ ਬਾਹਰ ਨੂੰ ਭਜੇ ਤਾਂ ਬਾਹਰ ਭੱਜਨਸਾਰ ਨਿਕਲ ਕੇ ਬਾਹਰ ਹੀ ਉਥੇ ਗਲੀ 'ਚ ਖੜ ਕੇ ਫੈਰ ਮਾਰਿਆ ਅਜਿਹਾ ਕੀ ਕਾਰਨ ਸੀ ਜਿਹੜਾ ਕਿ ਹਮੇਸ਼ਾ ਹੀ ਕੁੱਟਮਾਰ ਰੈਂਦੀ ਸੀ ਇਹ ਕੀ ਇਹਦਾ ਕਾਰਨ ਸੀਗਾ ਜੀ ਕਿ ਜਿਹੜਾ ਫਾਦਰ ਸਾਹਿਬ ਸੀਗੇ ਬੇਟੇ ਦੇ ਉਹ ਗਲਤ ਚੱਲ ਰਹੇ ਸੀਗੇ ਜੋ ਕਿ ਜਿਹਦੇ ਕਾਰਨ ਘਰ 'ਚ ਕਲੇਸ਼ ਰਹਿ ਰਿਹਾ ਸੀਗਾ ਨੌਜਵਾਨ ਦੀ ਕਿੰਨੀ ਉਮਰ ਸੀ ਜੀ ਇਹਦੀ ਕੀ ਕਰਦਾ ਸੀ 19 ਸਾਲ ਦੀ ਉਮਰ ਸੀ ਜੀ ਸਟੱਡੀ ਕਰ ਰਿਹਾ ਸੀਗਾ ਅੱਛਾ ਕਿੱਥੇ ਕੱਲ ਪੜਦਾ ਸੀਗਾ ਜੀ ਇਹ ਆਪਣੇ ਪੀਖੀ ਕੋਲੇ ਕਾਲਜ 'ਚ ਜੀ ਅੱਛਾ ਜੀ ਹਾਂਜੀ ਕੀ ਕਾਰਨ ਕੀ ਹੋਇਆ ਮਤਲਬ ਵੀ ਕਿਉਂ ਮਤਲਬ ਇੰਨੀ ਜਿਹੜੀ ਮੌਤ ਨੇ ਲਈ ਇਹਦੇ ਕਾਰਨ ਤਾਂ ਸਾਰੇ ਇਹੀ ਸੀਗਾ ਵੀ ਉਹ ਕਹ ਰਿਐਸ ਵੀ ਮੈਂ ਦੂਜੀ ਮੈਰਿਜ ਕਰਾਉਣੀ ਆ। ਅੱਛਾ। ਹਾਂਜੀ ਇਹ ਤਾਂ ਉਹਨਾਂ ਨੇ ਤਾਂ ਸਿਰਫ ਸਾਰੀ ਫੈਮਿਲੀ ਖਤਮ ਕਰਨੀ ਸੀ। ਇਹ ਤਾਂ ਕੁਦਰਤੀ ਵੀ ਸਾਰੇ ਆਂਡ ਗਮੰਡ ਆ ਗਏ ਨਾਲ ਦੇ ਜਿਹੜੇ ਇਲੈਕਟਿਵ ਸੀਗੇ ਉਹਨਾਂ ਨੇ ਆ ਕੇ ਰੈਫਲ ਫੜ ਲੀ। ਨਹੀਂ ਤਾਂ ਤਕਰੀਬਨ 2 ਮਿੰਟ ਦੀ ਦੂਰੀ ਤੇ ਸਾਰਿਆਂ ਨੂੰ ਮਾਰ ਦੇਣਾ ਸੀ ਤਿੰਨਾਂ ਜਣਿਆਂ ਨੂੰ। ਇਹ ਮ੍ਰਿਤਕ ਜਿਹੜਾ ਲੜਕਾ ਉਹਦਾ ਡੈਡੀ ਕੰਮ ਕੀ ਕਰਦੇ ਨੇ ਜੀ ਉਹ? ਇਹ ਜੀ ਰਿਟਾਇਰਡ ਆਰਮੀ 'ਚ ਸੀਗੇ। ਹੁਣ ਆਪਣੇ ਸਤੌਜ ਉਹ 'ਚ ਉਦਮ ਸਿੰਘ ਉਹ 'ਚ ਲਗੇ ਅਕੈਡਮੀ 'ਚ ਲਗੇ ਹੋਏ ਨੇ। ਸਿਕਿਉਰਿਟੀ ਵਾਚ ਜੋਟੀ ਕਰਦੇ ਨੇ। ਇਹ ਸਾਨੂੰ ਅੱਜ ਸਵੇਰੇ ਰਵਿਨਾ ਰਾਣੀ ਔਰ ਪਰਮਜੀਤ ਕੌਰ ਪਤਨੀ ਗਪਾਲ ਸਿੰਘ ਬਸੇ ਚੀਮਾ ਨੇ ਇਤਲਾਹ ਦਿੱਤੀ ਕਿ ਸਾਡੇ ਘਰ ਘਰੇ ਡੁਕਲੇਸ਼ਨ ਰਹਿੰਦਾ ਸੀ ਮੇਰਾ ਪਤੀ ਦੇ ਕਿਸੇ ਹੋਰ ਜਨਾਨੀ ਨਾਲ ਕੋਈ ਸੰਬੰਧ ਸੀ ਜਿਸ ਕਰਕੇ ਘਰੇ ਕੁਲੇਸ਼ਨ ਰਹਿੰਦਾ ਸੀ ਰਾਤੀ 11 ਵਜੇ ਕਰੀਬ ਬੀਤੀ ਰਾਤ 11 ਵਜੇ ਕਰੀਬ ਗਪਾਲ ਸਿੰਘ ਨੇ ਆਪਣੇ ਬੇਟੇ ਅਮਨਦੀਪ ਦੇ ਜੋ ਕਿ 19 ਸਾਲ ਦਾ ਸੀ ਗੋਲੀ ਮਾਰ ਕੇ ਉਹਨੂੰ ਮਾਰਤਾ ਅਮਨਦੀਪ ਕੀ ਕਰਦਾ ਸੀ ਅਮਨਦੀਪ ਸਿੰਘ ਆਪਣਾ ਬੀਏ ਦੀ ਪੜ੍ਹਾਈ ਕਰ ਰਿਹਾ ਸੀ ਜੀ ਉਹਦੇ ਡੈਡੀ ਪਿਤਾ ਜੀ ਕੀ ਕਰਦੇ ਸੀ ਪਿਤਾ ਜੀ ਉਹਦੇ ਫੌਜ ਚ ਰਿਟਾਇਰ ਸੀ ਤੇ ਅੱਜ ਕੱਲ ਸਤੌਜ ਵਿਖੇ ਕਿਸੇ ਅਕੈਡਮੀ ਸਕਿਉਰਟੀ ਗਾਰਡ ਦੀ ਡਿਊਟੀ ਕਰਦੇ ਸੀ ਕਿਹੜੀ ਤਰ੍ਹਾਂ ਦਾ ਸਰ ਮਕਦਮਾ ਦਰਜ ਕੀਤਾ ਜੀ ਇਹ 103 1 ਬੀ ਐਨ ਐਸ ਅਤੇ 27 ਆਰਮਜ਼ ਐਕਟ ਦੇ ਤਹਿਤ ਮਕਦਮਾ ਦਰਜ ਕੀਤਾ ਗਿਆ ਗ੍ਰਿਫਤਾਰੀ ਹੋ ਗਈ ਸਰ ਦੋਸ਼ੀ ਦੀ ਭਾਲ ਜਾਰੀ ਹੈ ਅਸੀਂ ਜਲਦੀ ਉਹਨੂੰ ਗ੍ਰਿਫਤਾਰ ਕਰ ਲਾਂਗੇ ਕੁਝ ਪਤਾ ਇਹ ਦੋ ਬੱਚੇ ਸੀ ਵੱਡੀ ਬੇਟੀ ਹੈ ਜੀ ਫੈਮਿਲੀ ਚ ਹੋਰ ਕੌਣ ਕੌਣ ਸੀ ਦੋ ਬੱਚੇ ਸੀ ਜੀ ਵੱਡੀ ਬੇਟੀ ਐ ਛੋਟਾ ਬੇਟਾ ਘਰ ਵਾਲੀ ਆ ਤੇ ਫੌਜੀ ਸੀ ਠੀਕ ਗੋਪਾਲ ਸਿੰਘ ਕੀ ਕਰਦਾ ਇਹ ਗੋਪਾਲ ਸਿੰਘ ਫੌਜੀ ਰਹਿੰਦਾ ਹੈਗਾ ਸਾਡੇ ਗਵਣ ਚ ਠੀਕ ਹੈ ਜੀ ਉਹ ਪਹਿਲਾਂ ਵੀ ਉਹਦੇ ਬੱਚਿਆਂ ਨੂੰ ਤੰਗ ਪਰੇਸ਼ਾਨ ਕਰਦਾ ਸੀਗਾ ਕੋਈ ਮਾੜਾ ਮੋਟਾ ਜਿਵੇਂ ਆਮ ਪਰਿਵਾਰ ਚ ਹੁੰਦਾ ਰਹਿੰਦਾ ਹੈਗਾ ਪਰ ਉਹ ਹੈ ਹੀ ਗਲਤ ਹੈਗਾ ਜੋ ਸਾਰਾ ਪਿੰਡੀ ਮਤਲਬ ਉਹਨੂੰ ਪਤਾ ਹੈਗਾ ਸਾਰੇ ਪਿੰਡ ਨੂੰ ਕੀ ਕੀ ਕੱਕੀ ਲੜਾਈ ਝੜਾ ਕਿਉਂ ਹੁੰਦਾ ਸੀਗਾ ਲੜਾਈ ਝਗੜਾ ਤਾਂ ਜਿਵੇਂ ਬੰਦਾ ਜਦੋਂ ਗਲਤ ਹੁੰਦਾ ਹੈਗਾ ਫਿਰ ਉਹ ਸੋਚਦਾ ਵੀ ਮੇਰਾ ਪਰਿਵਾਰ ਨਹੀਂ ਮੈਨੂੰ ਵਧੀਆ ਲੱਗਦਾ ਹੈਗਾ ਜਦੋਂ ਕੋਈ ਗਲਤ ਹੋਵੇ ਠੀਕ ਹੈ ਜੀ ਤਾਂ ਉਹਨੂੰ ਦੂਸਰੀ ਵਧੀਆ ਲੱਗਦਾ ਹੈਗਾ ਮਤਲਬ ਮਾੜਾ ਮੋਟਾ ਜਿਵੇਂ ਬੱਚੇ ਟੋਕਦੇ ਰਹਿੰਦੇ ਨੇਗੇ ਫਿਰ ਵੀ ਜਿਵੇਂ ਨੌਜਵਾਨ ਅੱਜ ਦੇ ਉਹਨਾਂ ਨੂੰ ਪਤਾ ਪੜੇ ਲਿਖਿਆ ਸੀਗਾ ਬੱਚਾ ਠੀਕ ਹੈ ਪਰ ਇਹ ਵੀ ਫੌਜ ਚੋਂ ਰਿਟਾਇਰਡ ਹੈਗਾ ਹੈਗਾ ਉਹਨੇ ਬੱਚੇ ਨੇ ਮਾੜਾ ਮੋਟਾ ਕੁਝ ਕਿਹਾ ਹੋਣਾ ਵੀ ਤੂੰ ਇਸ ਤਰ੍ਹਾਂ ਨਾ ਕਰ ਉਹ ਮਤਲਬ ਡਰਿੰਕ ਵਗੈਰਾ ਕਰ ਲੰਦਾ ਸੀਗਾ ਡਰਿੰਕ ਕਰੀ ਹੋਈ ਸੀਗੀ ਉਹਦੇ ਲਵੇ ਆਪਦੀ ਲਾਇਸੈਂਸੀ ਰਾਈਫਲ ਹੈਗੀ ਹੈਗੀ ਤਾਂ ਬੱਚਾ ਚਲੋ ਬਾਹਰ ਭੱਜ ਗਿਆ ਕੁੜੀ ਨੇ ਬਚਾਉਣ ਦੀ ਵਿਚਾਰੀ ਨੇ ਬਹੁਤ ਕੋਸ਼ਿਸ਼ ਕੀਤੀ ਤਾਂ ਗਵਾਂਡੀਆਂ ਦਾ ਗੇਟ ਖਲਾ ਰਿਆ ਸੀਗਾ ਪਰ ਉਹ ਪਿੱਛੇ ਆ ਗਿਆ ਤਾਂ ਉਹਨੇ ਪਿੱਛੋਂ ਉਹਦੇ ਸਿੱਧੀ ਗੋਲੀ ਮਾਰੀ ਤਾਂ ਉਹ ਬੱਚੇ ਦੀ 10-15 ਮਿੰਟਾਂ ਬਾਅਦ ਡੈਥ ਹੋ ਗਈ ਵਿਚਾਰੇ ਦੀ ਕੀ ਕਰਦਾ ਸੀ ਨੌਜਵਾਨ ਜੀ ਉਹ ਪੜ ਰਿਆ ਸੀ ਗ੍ਰੈਜੂਏਸ਼ਨ ਦਾ ਵਿਦਿਆਰਥੀ ਸੀਗਾ ਜੀ ਹੋਰ ਕੋਣ ਕੋਣ ਸੀ ਪਰਿਵਾਰ ਚ ਉਹਦੀ ਸਿਸਟਰ ਹੈਗੀ ਉਹਦੀ ਮਦਰ ਹੈਗੀ ਤੇ ਉਹਦਾ ਬਾਪ ਜਿਹੜਾ ਹੁਣ ਉਹ ਤਾਂ ਚਲੋ ਹੈ ਹੀ ਹੈਗਾ ਰਿਟਾਇਰ ਕਿੰਨਾ ਟਾਈਮ ਹੋ ਗਿਆ ਜੀ ਉਹਨਾਂ ਨੂੰ ਹੋਇਆ ਨਹੀਂ ਉਹਨੂੰ 2-4 ਸਾਲ ਹੀ ਹੋਈ ਨਹੀਂ ਰਿਟਾਇਰਮੈਂਟ ਹੋਈ ਨਹੀਂ ਜੀ। ਅੱਛਾ। ਕੀ ਕਰਦੇ ਸੀ? ਹੁਣ ਉਹ ਸਕਿਉਰਿਟੀ ਗਾਰਡ ਦਾ ਕੰਮ ਕੇ ਸਕੂਲ 'ਚ ਕਰਦਾ ਸੀਗਾ ਜੀ। ਠੀਕ। ਕਿੰਨੀ ਕੁ ਉਮਰ ਦੀ? ਉਮਰ ਹੋਣੀ ਜੀ ਉਹਦੀ 40-45 ਸਾਲ ਦੇ ਕਰੀਬ। ਅਪ੍ਰੋਕਸੀਮੇਟਲੀ। ਮੁੰਡਾ ਕਿਹੜੀ ਕਲਾਸ 'ਚ ਪੜ੍ਹਦਾ ਸੀ? ਮੁੰਡਾ ਬੀਏ ਕਰ ਰਿਹਾ ਸੀਗਾ ਜੀ। ਅੱਛਾ। ਕਿਹੜੇ ਕਾਲਜ 'ਚ? ਕਾਲਜ ਤਾਂ ਨਹੀਂ ਕਲੀਅਰ ਹੈਗਾ ਜੀ। ਠੀਕ ਹੈ। ਹਾਂ ਜੀ।